ਹਾਂ ਬਈ, ਕਿੰਨੀਆਂ ਵੋਟਾਂ ਆਪਣੀਆਂ?
ਪੰਜ ਆ ਮਾਲਕੋ।
ਉਹਦੀ ਵੀ ਹੈਗੀ ਆ?
ਹੈ ਤਾਂ ਹੈ ਨਹੀਂ, ਪਵਾ ਦਿਆਂਗੇ।
ਦੇ ਵੀ 5000।
ਬਾਈ, ਤੀਜਾ ਬਟਨ ਆਪਣਾ, ਧਿਆਨ ਰੱਖੀਂ।
ਕਿੰਨੀਆਂ ਵੋਟਾਂ ਆਪਣੀਆਂ?
ਤਿੰਨ ਆ ਜੀ।
ਦੇ ਵੀ 3000।
3000।
ਬਾਈ, ਤੀਜਾ ਬਟਨ ਆਪਣਾ, ਧਿਆਨ ਰੱਖੀਂ।
ਹਾਂ ਬਈ, ਕਿੰਨੀਆਂ ਵੋਟਾਂ ਆਪਣੀਆਂ?
ਕੱਲਾ ਹੀ ਆ ਜੀ।
ਕੱਲਾ? ਕੋਈ ਮਾਂ ਪਿਓ, ਭੈਣ ਭਰਾ, ਕੁਛ ਨਹੀਂ?
ਮਾਂ ਮੇਰੀ ਨਿੱਕੇ ਹੁੰਦੇ ਦੀ ਮਰ ਗਈ ਸੀ ਤੇ ਮੇਰਾ ਬਾਪੂ ਖੱਚਰ ਰੇਹੜਾ ਵਾਹੁੰਦਾ ਸੀ। ਬਹੁਤ ਮਿਹਨਤ ਕੀਤੀ ਉਹਨੇ, ਮੈਨੂੰ ਪਾਲਿਆ, ਪੜ੍ਹਾਇਆ ਲਿਖਾਇਆ ਤੇ ਆਖਰ ਪਿਛਲੇ ਸਾਲ ਉਹ ਵੀ ਮਰ ਗਿਆ। ਮੇਰੀ ਪੜ੍ਹਾਈ ਲਿਖਾਈ ਕਿਸੇ ਕੰਮ ਨਹੀਂ ਆਈ। ਹੁਣ ਮੈਂ ਵੀ ਖੱਚਰ ਰੇਹੜੇ ਵਾਹੁਣਾ।
ਕਿਹੜੀ ਮਰਦਮਸ਼ੁਮਾਰੀ ਚ ਪੈ ਗਏ ਯਾਰ? ਜਿਹੜੇ ਕੰਮ ਆਏ ਉਹ ਨਿਬੇੜੋ।
ਕੱਲਾ ਹੀ ਆ?
ਹਾਂਜੀ।
ਫੜਾ ਯਾਰ 1000 ਰੁਪਈਆ।
ਆ ਚੱਕ।
ਤੀਜਾ ਬਟਨ ਆਪਣਾ, ਧਿਆਨ ਰੱਖੀਂ।
ਇੱਕ ਮਿੰਟ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੈਂ ਵੀ ਖੱਚਰ ਰੇਹੜੇ ਹੀ ਵਾਹੁਣਾ। ਦਰਅਸਲ ਪਿਛਲੇ ਮਹੀਨੇ ਨਾ ਮੇਰੀ ਖੱਚਰ ਮਰ ਗਈ। ਇਹਨਾਂ ਪੈਸਿਆਂ ਦੀ ਮੈਨੂੰ ਖੱਚਰ ਲਿਆ ਦਿਓ।
ਓਏ ਕਮਲਾ ਹੋ ਗਿਆ, 1000 ਰੁਪਏ ਚ ਖੱਚਰ ਆਊ?
ਬਸ ਮੈਂ ਵੀ ਇਹੀ ਦੱਸਣਾ ਸੀ ਬਈ, 1000 ਰੁਪਈਏ 'ਚ ਤਾਂ ਖੱਚਰ ਵੀ ਨਹੀਂ ਆਉਂਦੀ ਤੇ ਤੁਸੀਂ ਬੰਦਾ ਖਰੀਦਣ ਤੁਰ ਪਏ। ਸਾਨੂੰ ਤੁਹਾਡੇ ਪੈਸਿਆਂ ਦੀ ਲੋੜ ਨਹੀਂ, ਸਾਨੂੰ ਚੰਗੇ ਸਿਸਟਮ ਦੀ ਲੋੜ ਹੈ, ਚੰਗੇ ਮਾਹੌਲ ਦੀ ਲੋੜ ਹੈ, ਜਿਹਦੇ 'ਚ ਸਾਡਾ ਭਵਿੱਖ ਸੁੱਖ ਦਾ ਸਾਹ ਲੈ ਸਕੇ। ਤੇ ਉਹ ਸਿਸਟਮ ਅਸੀਂ ਜ਼ਮੀਰ ਵੇਚ ਕੇ ਨਹੀਂ, ਇਮਾਨਦਾਰ ਹੋ ਕੇ ਚੁਣਨਾ ਹੈ।